ਵੀਰ ਜੀ, ਸਾਰੇ ਭਰਾਵਾਂ ਦਾ ਸਤਿ ਸ੍ਰੀ ਅਕਾਲ। Welcome ਹੋ ਗਿਆ ਜੀ ਸਾਡੇ ਚੈਨਲ pigeon unplugged ਤੇ। ਤੇ ਫੇਰ ਦੁਬਾਰਾ ਹਾਜ਼ਰ ਹਾਂ ਤੁਹਾਡੀ ਖਿਦਮਤ 'ਚ ਨਵੀਂ ਵੀਡੀਓ ਲੈ ਕੇ ਇੱਕ। ਤੇ ਜਿਹੜੇ ਵੀ ਸੱਜਣ ਦੋਸਤ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਕਰ ਦਿਓ ਲਾਈਕ ਤੇ ਵੀਡੀਓ ਨੂੰ ਕਰੋ ਸ਼ੇਅਰ ਤੇ subscribe ਵੀ ਨਾਲ ਕਰ ਦਿਓ। ਹੋਰ ਦੋਸਤੋ ਭਰਾਓ, ਕੀ ਹਾਲ ਚਾਲ, ਠੀਕ ਠਾਕ ਹੈ ਜੀ? ਜਿਵੇਂ ਕਿ ਤੁਸੀਂ ਵੇਖ ਲਿਆ ਹੋਊਗਾ, ਪਿਛਲੇ ਕੁਝ ਸਮੇਂ ਤੋਂ ਅਸੀਂ ਵੀਡੀਓ ਜਿਹੜੀਆਂ ਪਾਉਣ ਡਏ ਆ, ਉਹੋ ਹੀ ਵੀਡੀਓ ਆਪਾਂ ਪਾਉਣ ਡਏ ਜਿਹਦੀ ਲੋੜ ਆ ਆਪਣੇ ਭਰਾਵਾਂ ਨੂੰ, ਠੀਕ ਹੈ ਜੀ। ਤੇ ਹੁਣ ਜਿਹੜੀਆਂ ਅੱਗੇ ਵੀਡੀਓ ਪਾਵਾਂਗੇ, ਉਹ ਵੀ ਇਹੋ ਹੀ ਪਾਵਾਂਗੇ ਜਿਨ੍ਹਾਂ ਦੀ ਲੋੜ ਆ। ਫਾਲਤੂ ਵੀਰ ਜੀ ਨਾ ਤੁਹਾਡੇ ਕੋਲ ਸਮਾਂ ਤੇ ਨਾ ਬਣਾਉਣ ਵਾਸਤੇ ਮੇਰੇ ਕੋਲ ਸਮਾਂ ਹੈਗਾ। ਆਪਾਂ ਉਸੇ ਟੌਪਿਕ ਤੇ ਵੀਡੀਓ ਪਾਉਂਦੇ ਆ ਜਿਹੜਾ ਟੌਪਿਕ ਟ੍ਰੈਂਡਿੰਗ ਟੌਪਿਕ ਚੱਲਦਾ, ਠੀਕ ਹੈ ਜੀ। ਜਿਵੇਂ ਕਿ ਅੱਜ ਕੱਲ੍ਹ ਜ਼ਿਆਦਾਤਰ ਲੋਕਾਂ ਦੇ, ਕਈਆਂ ਦੇ ਬੱਚੇ ਜਿਹੜੇ ਪਲ ਗਏ ਆ ਵਧੀਆ, ਤੇ ਯਾਰ ਇਹ ਦੋਸਤਾਂ ਭਰਾਵਾਂ ਨੂੰ ਬੜੀ ਜ਼ਿਆਦਾ ਪ੍ਰੋਬਲਮ ਆਉਂਦੀ, ਬੜੀ ਮੁਸ਼ਕਲ ਆਉਂਦੀ ਆ। ਵਧੀਆ ਨਸਲ ਦੇ ਬੱਚੇ ਹੁੰਦੇ ਤੇ ਯਾਰ ਇੰਨੀ ਮਿਹਨਤ ਨਾਲ ਪਾਲਦੇ, ਤੇ ਜਦੋਂ ਉਹਨਾਂ ਨੂੰ ਬਾਹਰ ਕੱਢੀਦਾ ਤੇ ਬੱਚੇ ਖਰਾਬ ਹੋ ਜਾਂਦੇ ਆ, ਠੀਕ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਅੱਜ ਇਹੋ ਜਿਹਾ ਤਰੀਕਾ ਦੱਸੂੰਗਾ ਵੀ ਤੁਹਾਡੇ ਬੱਚੇ ਵੇਖੋ, ਜਿਹਦੀ ਵਧੀਆ ਨਾ ਉਹ 3-4 ਦਿਨ ਰਹਿ ਕੇ ਵੀ ਬਾਹਰ ਵਾਪਸ ਘਰ ਆ ਜਾਂਦਾ, ਤੇ ਜਿਹਦੀ ਨਹੀਂ ਉਹ ਘੜੀ ਪਲ ਵਾਸਤੇ ਵੀ ਖੁੰਝਿਆ ਬਾਅਦ 'ਚ ਹੱਥ ਨਹੀਂ ਆਉਂਦਾ। ਤੇ ਬਹੁਤ ਵਧੀਆ ਪ੍ਰੈਕਟੀਕਲ ਸਾਡਾ ਵੀ ਆ ਤੇ ਮੈਂ ਤੁਹਾਨੂੰ ਵੀ ਦੱਸੂੰਗਾ, ਤੇ ਵੀਡੀਓ ਨਾਲ ਬਣੇ ਰਹੋ ਲਾਸਟ ਤੱਕ। ਵੀਡੀਓ ਬਹੁਤ ਹੀ ਇਨਫੋਰਮੇਟਿਵ, ਬਹੁਤ ਜ਼ਿਆਦਾ ਵਧੀਆ ਵੀਡੀਓ ਤੇ ਬੱਚੇ ਤੁਹਾਡੇ ਐਂ ਵਧੀਆ ਲੱਗ ਜਾਣਗੇ ਜਿਵੇਂ ਅਸੀਂ ਬੱਚੇ ਲਾਉਂਦੇ ਆ, ਠੀਕ ਹੈ ਜੀ। ਹਾਂ, ਮੈਂ ਹੋਰ ਵੀ ਤਰੀਕਾ ਦੱਸੂੰਗਾ, ਜਿਸ ਤਰ੍ਹਾਂ ਜਾਲ ਆ, ਜਾਲ ਤੇ ਬੱਚੇ ਕਿਵੇਂ ਲਾਈਦੇ ਆ ਤੇ ਛਤਰੀਆਂ ਤੇ ਬੱਚੇ ਕਿਵੇਂ ਲਾਈਦੇ ਵੀ ਜਿਹੜੇ ਬੱਚੇ ਤੁਹਾਡੇ ਗਵਾਚਣ ਨਾ, ਠੀਕ ਹੈ ਜੀ। ਚਲੋ ਚੱਲਦੇ ਹਾਂ ਆਪਣੇ ਟੌਪਿਕ ਵੱਲ ਤੇ subscribe ਕਰ ਦਿਓ ਪਹਿਲਾਂ ਮੇਰੇ ਭਰਾ ਚੈਨਲ ਨੂੰ, ਠੀਕ ਹੈ ਜੀ। ਜਿਵੇਂ ਤੁਸੀਂ ਵੇਖਿਆ ਵਾ ਕਿ ਅੱਜ ਕੱਲ੍ਹ ਜਿਹੜਾ ਸੀਜ਼ਨ ਚੱਲਣ ਡਿਆ, ਹੁਣ ਬੱਚੇ ਪੱਠੇ ਲੋਕਾਂ ਦੇ ਪਲੇ ਆ ਜਾਂ ਹੁਣ ਪਲੇ ਜਾਂ ਗਾਂਹ ਪਲਣੇ ਜਾਂ ਆਉਣ ਵਾਲੇ ਸਮੇਂ 'ਚ ਪਲਣੇ, ਤੇ ਬੱਚੇ ਗਜਾਉਣ ਦੀ ਦਿੱਕਤ ਰਹਿੰਦੀ ਹਰ ਇੱਕ ਬੰਦੇ ਨੂੰ। ਵੇਖੋ, ਕਈ ਬੰਦੇ ਤੇ ਅਫੋਰਡ ਕਰਦੇ ਆ, ਉਹ ਕੀ ਕਰਦੇ ਆ, ਜਾਲ ਵੱਡਾ ਮਿਲ ਜਾਂਦਾ ਅੱਜ ਕੱਲ੍ਹ, ਉਹ ਲਾ ਦਿੰਦੇ ਥੱਲੇ, ਛਤਰੀਆਂ ਲਾ ਦਿੰਦੇ, ਉਹਨਾਂ ਤੇ ਆਪੇ ਉੱਡਦੇ ਰਹਿੰਦੇ, ਆਪੇ ਬਹਿੰਦੇ ਰਹਿੰਦੇ ਤੇ ਕਬੂਤਰ ਖੁੰਝਦੇ ਨੇ। ਉਹ ਹਰ ਕੋਈ ਨਹੀਂ ਅਫੋਰਡ ਕਰ ਸਕਦਾ, ਜਾਂ ਹਰ ਕਿਸੇ ਦਾ ਕੋਈ ਵਸੀਲਾ ਨਹੀਂ, ਜਾਂ ਕੋਈ ਕੋਠੇ ਦਾ ਤਹਿ ਦਾ ਇਹੋ ਜਿਹਾ ਹਿਸਾਬ ਕਿਤਾਬ ਕਿ ਨਹੀਂ ਲੱਗ ਸਕਦਾ ਜਾਲ। ਤੇ ਮੈਂ ਤੁਹਾਨੂੰ ਦੱਸੂੰਗਾ ਤਰੀਕਾ ਵੀ ਕਿਵੇਂ ਬੱਚੇ ਤੁਸੀਂ ਗਜਾਉਣੇ ਆ, ਠੀਕ ਹੈ ਜੀ। ਤੇ ਸਾਰੇ ਮੇਰੇ ਭਰਾ ਨਾਲ ਬਣੇ ਰਹੋ ਵੀਡੀਓ ਦੇ ਵਿੱਚ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੇ ਵੀਰ ਜੀ ਬੱਚੇ ਜਦੋਂ ਤੁਹਾਡੇ ਕੋਈ 30 ਜਾਂ 35 ਦਿਨ ਦੇ ਉੱਪਰ ਹੋ ਜਾਂਦੇ ਆ ਤੇ ਉਹਨਾਂ ਬੱਚਿਆਂ ਨੂੰ ਤੁਸੀਂ ਛਤਰੀਆਂ 'ਤੇ ਬਿਠਾਓ। ਖੁੱਡੇ ਦੇ ਵਿੱਚ ਹੀ ਛਤਰੀਆਂ ਲੱਗ ਜਾਂਦੀਆਂ, ਘੰਟਾ ਬਿਠਾਓ, 2 ਘੰਟੇ ਬਿਠਾਓ, ਦਾਣੇ ਦੇ ਕੇ ਉਹਨਾਂ ਨੂੰ ਪਾਣੀ ਦੇ ਕੇ ਬਿਠਾਉਣਾ ਸ਼ੁਰੂ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਹੀ 5-4 ਦਿਨ ਬਿਠਾਉਣਾ ਸ਼ੁਰੂ ਕਰੋ। ਜਿੱਦਾਂ ਹੁਣ ਮੇਰੇ ਜਾਲ ਲੱਗਾ ਵਾ, ਜਾਲ ਦੇ ਵਿੱਚ ਅੱਗੇ ਛਤਰੀ ਲਾ ਕੇ ਤੇ ਆਰਾਮ ਨਾਲ ਇਹੋ ਜਿਹਾ ਸਿਸਟਮ ਹੋ ਸਕਦਾ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਕਿਸੇ ਭਰਾ ਦੇ ਜਾਲ 'ਤੇ ਕਬੂਤਰ, ਜਿਸ ਤਰ੍ਹਾਂ ਮੇਰਾ ਤੁਸੀਂ ਵੇਖਿਆ ਜਾਲ ਬਣਿਆ, ਮੈਂ ਉੱਤੇ ਇੱਕ ਹੋਰ ਉੱਚਾ ਜਾਲ ਨਾਲ ਬਣਾਇਆ, ਮੈਂ ਤਾਂ ਉਹਦੇ ਵਿੱਚ ਕਬੂਤਰ ਤਾੜ ਦਿੰਦਾ ਜਾਂ ਬੱਚੇ ਨਾਲ ਬਿਠਾ ਦਿੰਦਾ। ਜਦੋਂ ਹੁਣ ਵੀ ਮੈਂ ਕੱਲ੍ਹ ਵੀਡੀਓ ਪਾਈ ਤੇ ਉਹਦੇ ਵਿੱਚ ਤੁਸੀਂ ਵੇਖ ਹੀ ਲਓ ਪਿੱਛੇ ਜਾ ਕੇ ਵੀਡੀਓ 'ਚ ਕਿਵੇਂ ਆਪਣਾ ਸਿਸਟਮ ਆ। ਉਹਦੇ ਵਿੱਚ ਬੱਚੇ ਬਿਠਾ ਦਿੰਦੇ ਆ, ਜਦੋਂ ਸਾਰਾ ਦਿਨ ਉੱਤੇ ਵਹਿੰਦੇ ਰਹਿੰਦੇ ਆ, ਬੈਠੇ ਆ, ਆਲੇ ਦੁਆਲੇ ਦਾ ਸਿਸਟਮ ਵਹਿੰਦੇ ਆ, ਕਬੂਤਰਾਂ ਦੇ ਨਾਲ ਬੈਠੇ ਰਹਿੰਦੇ ਆ। ਜਦੋਂ ਸ਼ਾਮਾਂ ਨੂੰ ਦਾਣੇ ਪਾਉਂਦੇ, ਉੱਠ ਕੇ ਆਪੇ ਥੱਲੇ ਆਉਂਦੇ ਤੇ ਆਪੇ ਉੱਤੇ ਚੱਲ ਜਾਂਦੇ ਆ। ਜਦੋਂ ਇੰਨਾ ਬੱਚੇ ਤੁਹਾਡੇ ਕਰਨ ਲੱਗ ਪਏ, ਉੱਡਣ ਲੱਗ ਪਏ ਮਾੜਾ ਮੋਟਾ, ਛਤਰੀ ਤੋਂ ਇੱਥੋਂ ਉੱਡ ਕੇ ਦੂਜੀ 'ਤੇ ਜਾਣ ਲੱਗੇ, ਦੂਜੀ ਤੋਂ ਦੂਜੀ 'ਤੇ ਜਾਣ ਲੱਗੇ, ਤੇ ਇਹਦਾ ਮਤਲਬ ਕਿ ਬੱਚਾ ਤੁਹਾਡਾ ਛਤਰੀ ਦਾ ਰੰਗ ਪਛਾਣਨ ਲੱਗ ਗਿਆ ਜਾਂ ਜਿਹੜੇ ਜਾਲ 'ਤੇ ਉਹਦਾ ਰੰਗ ਪਛਾਣਨ ਲੱਗ ਗਿਆ, ਠੀਕ ਹੈ ਜੀ। ਇਹ ਸਿਸਟਮ ਤੁਸੀਂ ਕੋਈ 5-6 ਦਿਨ ਕਰੋ, ਰੋਜ਼ਾਨਾ ਸਵੇਰੇ ਪਾਣੀ ਪਿਆਓ। ਨਹੀਂ ਪਾਣੀ ਪੀਣ ਜੋਗੇ ਬੱਚੇ ਹੈਗੇ ਤਾਂ ਉਹਨਾਂ ਨੂੰ ਹੱਥ ਨਾਲ ਪਾਣੀ ਦਿਓ, ਦਾਣੇ ਦਿਓ ਥੋੜ੍ਹੇ ਬਹੁਤੇ। ਪਹਿਲੀ ਗੱਲ ਜਦੋਂ ਦਾਣੇ ਦਿੱਤੇ ਉਦੋਂ ਹੀ ਉੱਤੇ ਬਿਠਾਓ ਜਦੋਂ ਕਬੂਤਰ ਦਾਣਾ ਦੇ ਦਿੰਦੇ ਹੋ। 2-4 ਘੰਟੇ ਡੇਲੀ ਬਿਠਾਉਣਾ ਸ਼ੁਰੂ ਕਰੋ, ਠੀਕ ਆ। ਤੇ ਇਸ ਤਰ੍ਹਾਂ ਹੀ 5-6 ਦਿਨ ਦਾ ਜਿਹੜਾ ਪ੍ਰੋਸੈਸ ਹੈ ਹੋ ਜਾਣ ਦਿਓ। ਜਦੋਂ 5-6 ਦਿਨ ਦਾ ਪ੍ਰੋਸੈਸ ਹੋ ਜਾਂਦਾ ਤੁਹਾਡਾ, ਫਿਰ ਤੁਸੀਂ ਕੀ ਕਰੋ, ਜਿਹੜੀ ਆਪਣੀ ਛਤਰੀ ਹੈ ਜਾਲ 'ਚ ਰੱਖੀ, ਛਤਰੀ ਕੱਢ ਕੇ ਬਾਹਰ ਰੱਖੋ। ਜਿਹੜੀ ਜਗ੍ਹਾ ਤੁਸੀਂ ਛਤਰੀਆਂ ਰੱਖਦੇ ਜੋ, ਕੋਸ਼ਿਸ਼ ਕਰੋ 3-4 ਛਤਰੀਆਂ ਤੁਹਾਡੇ ਕੋਲ ਹੋਣ ਤੇ ਸਾਰੀਆਂ ਛਤਰੀਆਂ ਲਾਓ ਔਰ ਉੱਚੀਆਂ ਛਤਰੀਆਂ ਕਰਕੇ ਲਾਓ। ਤੇ ਬੱਚੇ ਅਜੇ ਖੋਲ੍ਹੋ ਨਾ ਉੱਤੇ ਛਤਰੀ 'ਤੇ, ਬੱਚਾ ਬੰਨ੍ਹ ਕੇ ਬਿਠਾਓ ਉੱਤੇ। ਬੇਸ਼ੱਕ ਬੱਚੇ ਨੂੰ ਪਸਕੂਏ ਲਾ ਕੇ ਬਿਠਾਓ ਜਾਂ ਇੰਝ ਕਰੋ ਬੱਚੇ ਨੂੰ ਬੰਨ੍ਹ ਲਓ ਜਾਂ ਜਾਲ 'ਚ ਪਾ ਕੇ ਛਤਰੀ ਉੱਤੇ ਬਿਠਾਓ, ਠੀਕ ਹੈ ਜੀ। 2 ਕੁ ਦਿਨ ਇਸ ਤਰ੍ਹਾਂ ਪ੍ਰੋਸੈਸ ਕਰਨ ਤੋਂ ਬਾਅਦ ਫਿਰ ਤੁਸੀਂ ਕੀ ਕਰੋ, ਜਿਹੜੇ ਕਬੂਤਰ ਹੁੰਦੇ ਆ ਨਾ ਪੱਠੀਆਂ ਪੱਠੇ, ਉਹਨਾਂ ਦੇ ਬਾਹਰਲੇ ਤਿੰਨ ਤਿੰਨ ਛੱਡ ਕੇ ਵਿੱਚੋਂ ਤਿੰਨ ਤਿੰਨ ਪਰ ਬੰਨ੍ਹ ਦਿਓ, ਠੀਕ ਹੈ ਜੀ। ਤਿੰਨ ਤਿੰਨ ਚਾਰ ਚਾਰ ਬਾਹਰਲੇ ਛੱਡ ਕੇ ਵਿੱਚੋਂ ਦੋ ਦੋ ਤਿੰਨ ਤਿੰਨ ਪਰ ਪਸਕੂਏ ਨਾਲ ਬੰਨ੍ਹ ਕੇ ਜਲੀਆਂ ਛਤਰੀਆਂ 'ਤੇ ਬਿਠਾਉਣਾ ਸ਼ੁਰੂ ਕਰੋ, ਠੀਕ ਹੈ। ਇਸ ਤਰ੍ਹਾਂ ਹੀ ਜਿਹੜੇ ਭਰਾਵਾਂ ਦੇ ਜਾਲ 'ਤੇ ਆ ਉਹ ਕੀ ਕਰਨ, ਉਹਨਾਂ ਦੇ ਜਿਸ ਤਰ੍ਹਾਂ ਆਹ ਮੈਂ ਦੱਸਿਆ ਖੰਭ ਇੰਨੇ ਬੰਨ੍ਹ ਕੇ ਤੇ ਉਹ ਜਾਲ ਦੇ ਉੱਤੇ ਖੁੱਲ੍ਹੇ ਛੱਡਣ, ਨਾਲ ਉਹਨਾਂ ਦੇ ਕੋਈ 2-4 ਕਬੂਤਰ ਉਹੋ ਜਿਹੇ ਛੱਡਣ ਜਿਹੜੇ 2-4 ਗੇੜੇ ਦੇ ਕੇ ਬਹਿ ਜਾਂਦੇ ਆ, ਜ਼ਿਆਦਾ ਨਹੀਂ ਉੱਡਦੇ, ਤੇ ਵੱਡੇ ਕਬੂਤਰ ਆ, ਸਿਆਣੇ ਆ ਤੇ ਗਿੱਝੇ ਆ, ਨਾਲ ਬਿਠਾਓ। ਫਿਰ 2-4 ਦਿਨ ਦਾ ਪ੍ਰੋਸੈਸ ਇਸ ਤਰ੍ਹਾਂ ਕਰੋ, 5 ਦਿਨ ਘੱਟ ਤੋਂ ਘੱਟ। 5 ਦਿਨਾਂ ਬਾਅਦ ਕੀ ਕਰੋ ਤੁਸੀਂ ਕਿ ਜਿਹੜੇ ਤੇ ਤੁਸੀਂ ਪਸਕੂਏ ਲਾਏ ਆ ਬੱਚੇ, ਉਹਨਾਂ ਦੇ ਬਸਕੂਏ ਖੋਲ੍ਹੋ ਜਾਲ ਵਾਲਿਆਂ ਦੇ ਪਹਿਲਾਂ। ਬਸਕੂਏ ਖੋਲ੍ਹ ਕੇ ਤੇ ਉਸ ਤਰ੍ਹਾਂ ਛੱਡੋ। ਪਹਿਲਾਂ ਜਿਹੜੇ ਕਬੂਤਰ ਅੰਦਰੋਂ ਤੁਸੀਂ ਨੋਰਮਲ ਉੱਤੇ ਬਿਠਾਉਣੇ ਉਹ ਬਿਠਾਓ ਜਾਂ ਬੰਨ੍ਹੋ, ਫਿਰ ਕਬੂਤਰ ਛੱਡ ਦਿਓ, ਬੱਚੇ ਉੱਤੇ ਬੈਠੇ ਰਹਿਣ। ਸੇਮ ਜਾਲੀਆਂ 'ਤੇ, ਛਤਰੀਆਂ 'ਤੇ, ਛਤਰੀਆਂ 'ਤੇ ਵੀ ਤੁਸੀਂ ਉਹਨਾਂ ਦੇ ਪਰ ਖੋਲ੍ਹੋ ਤੇ ਛਤਰੀ ਦੇ ਉੱਤੇ ਬਿਠਾਓ, ਬਹਿਣ ਦਿਓ। ਕੋਈ ਉਹਨੂੰ ਛੇੜਨਾ ਨਹੀਂ, ਕੋਈ ਉਹਨੂੰ ਤੰਗ ਨਹੀਂ ਕਰਨਾ, ਤੁਸੀਂ ਉਡਾਉਣਾ ਨਹੀਂ ਆ। ਘੱਟ ਤੋਂ ਘੱਟ 2-3 ਦਿਨ ਦਾ ਸਿਸਟਮ ਇਹੋ ਜਿਹਾ ਤੁਸੀਂ ਕਰੋ। ਉਸ ਤੋਂ ਬਾਅਦ ਕੀ ਆ, ਹੌਲੀ ਜਿਹੀ ਛਤਰੀ ਲਾਹ ਕੇ ਤੇ ਅੰਦਰ ਕਰ ਲਓ। ਤੇ ਜਾਲ ਵਾਲੇ ਕਬੂਤਰ ਵੀ ਜਿਹੜੇ ਤੁਸੀਂ ਉੱਤੇ ਛੱਡੇ ਆ, ਇਸ ਤਰ੍ਹਾਂ ਹੀ ਦਾਣੇ ਪਾਓ ਥੱਲੇ, ਉਹਨਾਂ ਨੇ ਆਪੇ ਉੱਪਰ ਆਉਣ ਲੱਗ ਜਾਣਾ, ਥੱਲੇ ਆਉਣ ਲੱਗ ਜਾਣਾ। ਠੀਕ ਹੈ ਜੀ। ਫਿਰ ਇਸ ਤੋਂ ਬਾਅਦ 2-3 ਦਿਨ ਦਾ ਇਹ ਪ੍ਰੋਸੈਸ ਕਰਕੇ, ਮਤਲਬ ਇਹ ਘੱਟ ਤੋਂ ਘੱਟ ਕੋਈ 2 ਕੁ ਹਫ਼ਤੇ ਦਾ ਪ੍ਰੋਸੈਸ ਲੱਗਣਾ ਤੁਹਾਡਾ, ਕੋਈ ਬੱਚੇ ਵਧੀਆ ਗਜਾਉਣੇ 14-15 ਦਿਨ ਲੱਗ ਜਾਂਦੇ ਬੰਦੇ ਦੇ। ਫਿਰ ਤੁਸੀਂ ਕਰੋ, ਬੱਚਾ ਫੜੋ, ਛਤਰੀ ਤੋਂ ਥੋੜ੍ਹੀ ਦੂਰ ਜਾਓ ਜਾਂ ਬਾਹਰ ਖੁੱਡੇ 'ਚ ਖੜ੍ਹੇ ਤੇ ਛਤਰੀ ਤੁਹਾਡੇ ਲਾਗੇ ਬੈਠੀ, ਉੱਤੇ ਪਹਿਲਾਂ ਇੱਕ ਕੋਈ ਕਬੂਤਰ ਬੰਨ੍ਹ ਦਿਓ ਜਾਂ ਬੱਚੇ ਉੱਤੇ ਬੰਨ੍ਹ ਦਿਓ ਤੇ ਛੱਡੋ, ਉਹਨੇ ਆਪੇ ਉੱਡ ਕੇ ਜਾਊਗਾ ਉੱਤੇ ਆਪੇ। ਕਿ ਜਦੋਂ ਛਤਰੀਆਂ 'ਤੇ ਉੱਡ ਕੇ ਜਾਣ ਲੱਗ ਕੇ ਪਿਆ ਤੁਹਾਡੇ ਹੱਥ 'ਚੋਂ, ਸਮਝ ਲਓ ਬੱਚਾ ਤੁਹਾਡਾ ਛਤਰੀ ਦੀ ਵਧੀਆ ਪਛਾਣ ਕਰ ਲਈ। ਠੀਕ ਹੈ ਜੀ। ਤੇ ਦੂਜੀ ਛਤਰੀ ਤੋਂ ਮਾੜਾ ਮੋਟਾ ਛੇੜੋ ਉਹਨੂੰ, ਜੇ ਇੱਕ ਦੋ ਚੱਕਰ ਦੇ ਕੇ ਬਹਿੰਦਾ ਤੇ ਠੀਕ ਆ, ਬਹੁਤ ਵਧੀਆ ਤੁਹਾਡਾ ਬੱਚਾ ਰਸਤੇ 'ਚ ਪੈਣ ਡਿਆ। ਸੇਮ ਜਾਲ ਵਾਲਿਆਂ ਨੂੰ ਵੀ ਤੁਸੀਂ ਇਸ ਤਰ੍ਹਾਂ ਇੱਕ ਦੋ ਮਾੜਾ ਹਲਕਾ ਜਿਹਾ ਛੇੜੋ ਔਰ ਕੋਸ਼ਿਸ਼ ਕਰੋ ਉਹ ਕਬੂਤਰ ਨਾ ਛਤਰੀ 'ਤੇ ਬੈਠੇ ਹੋਣ, ਨਾ ਜਾਲ 'ਤੇ ਹੋਣ, ਜਿਹੜੇ ਕਬੂਤਰ ਤੁਹਾਡੇ ਜ਼ਿਆਦਾ ਡਾਵੇ ਹੋਣ, ਜਾਂ 2 ਘੰਟੇ ਜਾਂ 3 ਘੰਟੇ, ਜਾਂ ਉਹ ਕਬੂਤਰ ਹੋਣ ਜਿਹੜੇ ਗਹਿਰਾਈ ਚੱਲ ਜਾਣ, ਵੀ ਬੱਚਿਆਂ ਨੂੰ ਪਹਿਲੇ ਦਿਨ ਉੱਤੇ ਲੈ ਜਾਣ। ਠੀਕ ਹੈ ਜੀ। ਤੇ ਪਾਣੀ ਦੇ ਕੇ ਬਿਠਾਓ ਤੁਸੀਂ ਬੱਚਿਆਂ ਨੂੰ ਉੱਤੇ। ਫਿਰ ਇਸ ਤਰ੍ਹਾਂ ਹੀ ਕਰਕੇ ਹੌਲੀ ਹੌਲੀ ਤੁਸੀਂ ਬੱਚਿਆਂ ਨੂੰ ਛੇੜਨਾ ਸ਼ੁਰੂ ਕਰੋ, ਕੋਈ 10 ਮਿੰਟ ਘੁਮਾਓ, ਕੋਈ 20 ਦਿਨ, ਔਰ ਕੋਸ਼ਿਸ਼ ਕਰੋ ਜਿੱਦਾਂ ਜੇ ਤੁਹਾਡੇ ਬੱਚੇ ਤੁਸੀਂ ਕੱਢੇ ਬਾਹਰ ਓਨਾ ਚਿਰ ਕੋਠੇ ਦੇ ਉੱਤੇ ਰਹੋ। ਕਿਸੇ ਵੇਲੇ ਕਈ ਬੱਚੇ ਬਾਹਲੇ ਭੈੜੇ ਹੁੰਦੇ ਆ, ਜਿੰਨੇ ਮਰਜ਼ੀ ਛਤਰੀ 'ਤੇ ਲਾ ਲਈ, ਉਹਨਾਂ ਨੇ ਦੂਜੇ ਕੋਠੇ 'ਤੇ ਜਾਂ ਘਰ 'ਤੇ ਜਾਂ ਕਿਸੇ ਟੈਂਕੀ ਦੀ ਛੱਤ 'ਤੇ ਬਹਿਣਾ ਹੀ ਹੁੰਦਾ ਜਾ ਕੇ। ਠੀਕ ਹੈ। ਇਹੋ ਜਿਹੇ ਜਿਹੜੇ ਪੱਠੇ ਹੁੰਦੇ ਆ ਜਾਂ ਪੱਠੀਆਂ ਹੁੰਦੇ ਆ, ਬਹੁਤ ਵਧੀਆ ਨਸਲ ਦੇ ਮੰਨੇ ਜਾਂਦੇ, ਕਿਉਂਕਿ ਉਹ ਜ਼ਿਆਦਾ ਤੇਜ਼ ਹੁੰਦੇ ਆ, ਉਹ ਜਲਦੀ ਕਿਤੇ ਘਰ ਨਹੀਂ ਕਰਦੇ। ਪਰ ਜਦੋਂ ਇੱਕ ਵਾਰੀ ਇਹੋ ਜਿਹੇ ਬੱਚੇ ਘਰ ਕਰ ਜਾਣ ਤੇ ਫਿਰ ਤੇ ਤੁਹਾਡੇ ਲੈਣੇ ਦੇਣੇ ਦੇ ਦਿੰਦੇ ਆ। ਮੇਰੀ ਇੱਕ ਕਬੂਤਰੀ ਇਹੋ ਜਿਹੀ ਆ, ਮੇਰੇ ਉਹਦੇ ਕੋਲ ਬੱਚੇ ਬੜੇ ਉੱਡਦੇ ਹੁਣ, ਤੇ ਸਾਡੇ ਲਾਗੇ ਸਾਹਮਣੇ ਬੋਹੜ ਆ, ਤੁਸੀਂ ਮੰਨਣਾ ਨਹੀਂ, 3 ਦਿਨ 4 ਦਿਨ ਬੋਹੜ ਦੇ ਉੱਤੇ ਆਉਂਦੀ ਸੀ, ਗੇੜੇ ਦੇ ਕੇ ਬੋਹੜ 'ਤੇ ਬਹਿ ਜਾਂਦੀ ਸੀ ਜਾ ਕੇ। ਬੋਹੜ 'ਤੇ ਬਹਿਣ ਕਰਕੇ ਕਿਸੇ ਦੇ ਹੱਥ ਨਹੀਂ ਆਈ, ਕਿਸੇ ਚਿੜੀ ਮਾਰ ਨੇ ਨਹੀਂ ਫੜੀ। ਤੇ ਉਹ ਵੇਖੋ ਵੀ ਚੌਥੇ ਦਿਨ ਸ਼ਾਮਾਂ ਨੂੰ ਆਪੇ ਘਰ ਆ ਕੇ ਬਹਿ ਗਈ ਤੇ ਭੁੱਖੀ ਮਰੀ ਪਈ। ਤੇ ਉਹ ਕਬੂਤਰੀ ਇੰਨੀ ਚੰਗੀ ਨਿਕਲੀ ਅੱਗੇ ਜਾ ਕੇ ਕਿ ਉਹਨੇ ਹਰ ਬਾਜੀ ਦੇ ਵਿੱਚ ਪੈਂਦੀ ਰਹੀ ਉਹ, ਔਰ 2 ਸਾਲ ਮੇਰੇ ਕੋਲ ਉੱਡੀ, ਫਿਰ ਮੈਂ ਉਹਨੂੰ ਜੋੜਿਆਂ 'ਚ ਪਾ ਲਿਆ। ਹੁਣ ਬੱਚੇ ਵੀ ਉਹਦੇ ਅਗਾਂਹ ਬੜੇ ਸਿਆਣੇ ਨਿਕਲਦੇ। ਤੇ ਇਸ ਤਰ੍ਹਾਂ ਤੁਸੀਂ ਬੱਚੇ ਗਜਾਓ, ਹੌਲੀ ਹੌਲੀ ਛੇੜੋ ਇਹਨਾਂ ਨੂੰ ਤੇ ਵੱਡਿਆਂ ਕਬੂਤਰਾਂ ਨਾਲ ਨਾ ਉਡਾਓ 2-4 ਦਿਨ। ਬੱਚਾ ਤੁਹਾਡਾ ਉੱਡਦਾ ਵਾ, ਕੋਈ ਅੱਧਾ ਘੰਟਾ ਘੰਟਾ ਲਾ ਕੇ ਆਉਂਦਾ ਤੇ ਬੜਾ ਵਧੀਆ, ਉਹਨੂੰ ਅੰਦਰ ਵਾੜੋ। ਹੌਲੀ ਹੌਲੀ ਜਦੋਂ ਬੱਚਾ ਇੱਕ ਦੋ ਵਾਰੀ, ਇੱਕ ਵਾਰੀ ਘਰ ਆ ਕੇ ਜਾਲ 'ਤੇ ਜਾਂ ਉੱਤੇ, ਮੇਰਾ ਐਕਸਪੀਰੀਅੰਸ ਇਹ ਆ ਕਿ ਬੱਚਾ ਉੱਡ ਗਿਆ ਵਾ, 10-15 ਮਿੰਟ ਉੱਡ ਗਿਆ, ਪੂਰੇ ਪੈਰ ਫਿਰ ਤੁਰ ਲਿਆ ਪਿੰਡ 'ਚ, ਇੱਕ ਵਾਰੀ ਉਹਨੇ ਛਤਰੀ 'ਤੇ ਪੈਰ ਲਾ ਤੇ ਆ ਕੇ ਨਾ, ਜਾਂ ਇੱਕ ਵਾਰੀ ਜਾਲ 'ਤੇ ਬਹਿ ਕੇ ਆ ਕੇ, ਉਹ ਨਹੀਂ ਜਾਂਦਾ ਬਾਅਦ 'ਚ। ਔਰ ਵੀਰੋ, ਪੱਠੇ ਪੱਠੀਆਂ ਬੱਚੇ ਉਹੋ ਹੀ ਕੰਮ ਦੇ ਹੁੰਦੇ ਆ ਜਿਹੜੇ ਸਾਡੇ ਘਰ ਨਿਕਲੇ ਹੁੰਦੇ ਆ ਜਾਂ ਜਿਹੜੇ ਛੋਟੇ ਹੁੰਦੇ ਤੋਂ ਅਸੀਂ ਪਾਲੇ ਹੁੰਦੇ। ਵੱਡੇ ਕਬੂਤਰ ਖਤਾ ਦੇ ਜਾਂਦੇ ਆ ਕਿਸੇ ਵੇਲੇ ਬਾਜ਼ੀਆਂ 'ਚ, ਕਰਦਿਆਂ 'ਚ ਪ੍ਰੋਬਲਮ ਆਉਂਦੀ, ਸਪੈਸ਼ਲੀ ਬਾਹਰ ਪੈਰ ਲਾ ਜਾਂਦੇ ਆ। ਚਲੋ ਬਾਹਰ ਦਾ ਤਾਂ ਕੋਈ ਚੱਕਰ ਨਹੀਂ, ਜਿਹੜੇ ਬਾਹਰ ਛੱਡਣੇ ਉਹਨਾਂ ਦੀ ਗੱਲ ਨਹੀਂ ਹੁੰਦੀ, ਠੀਕ ਹੈ ਜੀ। ਤੇ ਇਹ ਮੈਂ ਤੁਹਾਨੂੰ ਦੱਸਿਆ ਤਰੀਕਾ ਬੱਚਿਆਂ ਦਾ, ਬੱਚੇ ਲਾਉਣ ਦਾ। ਤੇ ਹੋਰ ਕਿਸੇ ਭਰਾ ਨੂੰ, ਸੱਜਣ ਨੂੰ ਨਾ ਸਮਝ ਲੱਗੀ ਹੋਵੇ, ਕਮੈਂਟਾਂ 'ਚ ਦੱਸੋ, ਆਪਾਂ ਤੁਹਾਡੀ ਪੂਰੀ ਡਿਟੇਲ ਨਾਲ ਤੁਹਾਨੂੰ ਸਮਝਾਵਾਂਗੇ। ਤੇ ਵੀਡੀਓ ਜੇ ਕੋਈ ਹੋਰ ਟੌਪਿਕ ਦੇ ਉੱਤੇ ਤੁਸੀਂ ਚਾਹੁੰਦੇ ਜੋ ਵਧੀਆ ਤੇ ਅਸੀਂ ਬਣਾਈਏ, ਤੇ ਉਹ ਕਮੈਂਟ ਕਰੋ ਤੇ ਆਪਾਂ ਜਲਦੀ ਤੋਂ ਜਲਦੀ ਉਹ ਟੌਪਿਕ ਤੇ ਵੀਡੀਓ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਤਰ੍ਹਾਂ ਜਿਉਂਦੇ ਵਸਦੇ ਰਹੋ, ਨਾਲ ਬਣੇ ਰਹੋ। ਬੜੇ ਕਮੈਂਟ ਵਧੀਆ ਕਰਦੇ ਕਈ ਬੰਦੇ ਬਹੁਤ, ਮੇਰੇ ਕੋਲ ਕੇਵਲ ਰਿਪਲਾਈ ਵੀ ਨਹੀਂ ਕੀਤਾ ਜਾਂਦਾ। ਉਹਨਾਂ ਸਾਰਿਆਂ ਦੋਸਤਾਂ ਸੱਜਣਾਂ ਦਾ thank you, ਸ਼ੁਕਰੀਆ। ਤੇ ਹੁਣ ਇਜਾਜ਼ਤ ਦਿਓ, ਜਲਦੀ ਆਪਾਂ ਨਵੇਂ ਟੌਪਿਕ ਨਾਲ ਮਿਲਦੇ ਹਾਂ ਕਿਸੇ ਵਧੀਆ ਵੀਡੀਓ 'ਚ। ਰੱਬ ਰਾਖਾ, ਸਤਿ ਸ੍ਰੀ ਅਕਾਲ।